ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ੍ਰੀ ਸਹਸਕ੍ਰਿਤੀ ਗੁਰਬਾਣੀ ਦੀ santhya ਕਰਾਂਗੇ। 40 ਪੌੜੀਆਂ ਦੀ santhya ਆਪ ਜੀਆਂ ਨੇ ਪਿਛਲੀਆਂ ਵੀਡੀਓਆਂ ਦੇ ਵਿੱਚ ਸਰਵਣ ਕਰ ਲਈ ਹੈ। ਆਓ 41ਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਜਾ ਪੋਗੰਤ ਕੰਦ ਮੂਲੰ ਬਸੰਤੇ ਸਮੀਪ ਕਿਹ ਰਹੈ। ਸੋ ਸੰਗਤ ਜੀ, ਅਜਾ ਪਾਠ ਪੋਲਾ ਕਰਨਾ ਹੈ। ਐੜਾ ਮੁਕਤਾ ਹੈ, ਜੱਜੇ ਨੂੰ ਕੰਨਾ ਲੱਗਾ ਹੋਇਆ, ਸੋ ਪਾਠ ਅਜਾ ਕਰਨਾ ਹੈ। ਪੋਗੰਤ, ਪੋਗੰਤ ਦੇ ਵਿੱਚ ਤੱਤੇ ਦੀ ਆਵਾਜ਼ ਦੇ ਸਹਿਤ ਪਾਠ ਹੋਵੇ, ਕਿਉਂਕਿ ਜਦੋਂ ਆਪਾਂ ਬਲ ਲਗਾ ਕਰਕੇ ਪਾਠ ਕਰਦੇ ਆ ਨਾ, ਪੋਗੰਤ ਤੋਂ ਦੱਦਾ ਲੱਗ ਜਾਂਦਾ, ਦੱਦੇ ਦੀ ਆਵਾਜ਼ ਨਹੀਂ ਕਰਨੀ, ਤੱਤੇ ਦੀ ਆਵਾਜ਼ ਦੇ ਨਾਲ ਪਾਠ, ਭੱਬੇ ਨੂੰ ਹੋੜਾ ਲਗਾ ਕਰਕੇ, ਗੱਗੇ ਨੂੰ ਟਿੱਪੀ ਲਗਾ ਕਰਕੇ ਤੱਤਾ ਮੁਕਤਾ, ਪੋਗੰਤ। ਇਸ ਤੋਂ ਅੱਗੇ ਕੰਦ, ਇਹਦੇ ਵਿੱਚ ਵੀ ਜੇ ਤੁਸੀਂ ਜ਼ੋਰ ਲਗਾ ਕੇ ਪਾਠ ਕੀਤਾ ਸੋ ਧੱਦਾ ਲੱਗ ਜਾਣਾ ਹੈ। ਕੰਧ ਨਹੀਂ ਕਰ ਦੇਣਾ, ਕੰਦ, ਦੱਦੇ ਦੇ ਨਾਲ ਪਾਠ ਕੰਦ ਇੱਦਾਂ ਕਰਨਾ ਹੈ। ਮੂਲਕ ਦੇ ਵਿੱਚ ਮੰਮੇ ਨੂੰ ਦੁਲੈਂਕੜ ਹੈ, ਲੱਲੇ ਦੇ ਉੱਪਰ ਟਿੱਪੀ ਲੱਗੀ ਹੋਈ, ਸੋ ਪਾਠ ਮੂਲੰ, ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਬਸੰਤੇ, ਬਸੰਤੇ ਦੇ ਵਿੱਚ ਤੱਤੇ ਨੂੰ ਲਾਂ ਹੈ, ਸੱਸੇ ਨੂੰ ਟਿੱਪੀ ਹੈ, ਸੋ ਪਾਠ ਬਸੰਤੇ। ਸਮੀਪ, ਸਮੀਪ ਪਾਠ ਥੋੜ੍ਹਾ ਜਿਹਾ ਖਿੱਚ ਕਰਕੇ ਕਰਨਾ ਹੈ। ਕਿਹ ਰਹੈ, ਆਪ ਜੀ ਰਹਿ ਦੇ ਨਾਲ ਪਾਠ ਕਿਹ ਰਹਿ ਕਰੋਗੇ। ਤਤਰਗਤੇ ਸੰਸਾਰ ਹੈ, ਨਾਨਕ ਸੋਗ ਹਰਖੰ ਵਿਆਪਤੇ। ਤਤਰਗਤੇ ਪਾਠ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ, ਸੰਬੰਧਕ ਪਾਠ ਹੈ। ਤਤਰ ਗਤੇ ਕਰਕੇ ਬੋਲਣਾ, ਪਾਠ ਇਕੱਠਾ ਕਰਨਾ ਹੈ, ਪਰ ਬੋਲਣ ਦੇ ਵਿੱਚ ਤਤਰ ਗਤੇ ਆਵੇਗਾ। ਕਿਸੇ ਨੇ ਤਿੰਨ ਅੱਖਰ ਨਹੀਂ ਜੋੜ ਦੇਣੇ। ਪਹਿਲਾਂ ਦੋ ਤੱਤੇ ਤੇ ਅੱਧਾ ਜੋ ਰਾਰਾ ਲੱਗਾ ਹੋਇਆ ਪੈਰ ਦੇ ਵਿੱਚ, ਉਹਨੂੰ ਜੋੜ ਕਰਕੇ ਤਤਰ ਅੱਗੇ ਗਤੇ, ਤਤਰ ਗਤੇ ਪਾਠ ਕਰਨਾ ਹੈ। ਫਿਰ ਰਹਿ ਲਗਾ ਕਰਕੇ ਪਾਠ ਸੰਸਾਰ ਹੈ ਕਰਨਾ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਨਾਨਕ ਸੋਗ, ਸੋਗ ਦੇ ਵਿੱਚ ਗੱਗਾ ਲਗਾ ਕਰਕੇ ਪਾਠ ਕਰਨਾ ਹੈ। ਹਰਖੰਗ ਦੇ ਵਿੱਚ ਖੱਖੇ ਨੂੰ ਟਿੱਪੀ ਲੱਗੀ ਹੋਈ। ਵਿਆਪਤੇ, ਇਹਨੂੰ ਵਿਆਪਤੇ ਨਹੀਂ ਕਰ ਦੇਣਾ, ਵਿਆਪਤੇ ਕਰਨਾ ਹੈ। ਇਸ ਤੋਂ ਅੱਗੇ ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲ ਬਿਖਮਲੰ।
ਸੋ ਸੰਗਤ ਜੀ, ਟਿੱਪੀ ਲਗਾ ਕਰਕੇ ਪਾਠ ਛਲੰ ਕਰਨਾ। ਛਿਦਰੰਗ ਦੇ ਵਿੱਚ ਦੱਦੇ ਨੂੰ ਜੋ ਰਾਰਾ ਲੱਗਾ ਹੋਇਆ ਉਹਦੇ ਉੱਪਰ ਟਿੱਪੀ ਲੱਗ ਜਾਣੀ ਹੈ, ਸੋ ਪਾਠ ਛਿਦਰੰਗ ਹੋ ਜਾਣਾ ਹੈ। ਕੋਟ ਬਿਗਨੰ, ਬਿਗਨੰ ਦੇ ਵਿੱਚ ਵੀ ਵੇਖੋਗੇ ਨਾ ਬੱਬੇ ਨੂੰ ਸਿਹਾਰੀ ਘੱਗਾ ਲੱਗਾ ਹੋਇਆ, ਸੋ ਘੱਗੇ ਦੇ ਸਹਿਤ ਪਾਠ ਬਿਗਨੰ ਇੱਦਾਂ ਕਰਨਾ ਹੈ। ਇੱਥੇ ਹੀ ਪੂਰਨ ਵਿਸ਼ਰਾਮ ਲਗਾਉਣਾ ਹੈ। ਅਪਰਾਧੰ, ਅਪਰਾਧੰ ਦੇ ਵਿੱਚ ਵੀ ਧੱਦੇ ਦੇ ਉੱਪਰ ਟਿੱਪੀ ਹੈ, ਸੋ ਟਿੱਪੀ ਦੇ ਸਹਿਤ ਪਾਠ ਅਪਰਾਧੰ ਕਰਨਾ ਹੈ। ਕਿਲਬਿਖ ਮਲੰ, ਮਲੰ ਦੇ ਵਿੱਚ ਵੀ ਟਿੱਪੀ ਦੇ ਸਹਿਤ ਪਾਠ ਕਰਨਾ ਮਲੰ। ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਤੰ। ਸੋ ਸੰਗਤ ਜੀ ਗੌਰ ਕਰਨਾ, ਭੱਬਾ ਲੱਗਾ ਹੋਇਆ ਪਾਠ ਭਰਮ ਕਰਨਾ ਹੈ, ਕਿਸੇ ਨੇ ਭਰਮ ਨਹੀਂ ਕਰ ਦੇਣਾ। ਗੁਰਬਾਣੀ ਦੇ ਅੰਦਰ ਦੋ ਪਾਠ ਆਉਂਦੇ ਹਨ, ਇੱਕ ਭਰਮ ਇੱਕ ਭ੍ਰਮ। ਭਰਮ ਉਦੋਂ ਹੁੰਦਾ ਹੈ ਜਦੋਂ ਰਾਰਾ ਭੱਬੇ ਦੇ ਪੈਰ ਦੇ ਵਿੱਚ ਹੋਵੇ। ਜਦੋਂ ਰਾਰਾ ਪੂਰਾ ਲੱਗਾ ਹੋਇਆ ਹੋਵੇ ਉਦੋਂ ਪਾਠ ਭਰਮ ਕਰੀਦਾ ਹੈ। ਮੋਹੰ ਦੇ ਵਿੱਚ ਹਾਹੇ ਨੂੰ ਟਿੱਪੀ ਲੱਗੀ ਹੋਈ, ਸੋ ਪਾਠ ਆਪ ਜੀਆਂ ਨੇ ਮੋਹੰ ਕਰਨਾ ਹੈ। ਮਾਨ, ਇੱਥੇ ਨੰਨਾ ਲਗਾ ਕਰਕੇ ਪਾਠ ਕਰਨਾ ਹੈ। ਅਪਮਾਨੰ, ਨੰਨੇ ਦੇ ਉੱਪਰ ਟਿੱਪੀ ਲੱਗੀ ਹੋਈ, ਸੋ ਪਾਠ ਅਪਮਾਨੰ ਪੂਰਨ ਵਿਸ਼ਰਾਮ ਲਗਾਉਣਾ ਹੈ। ਮਦੰਗ ਦੇ ਵਿੱਚ ਵੀ ਕਿਸੇ ਨੇ ਧੱਦਾ ਨਹੀਂ ਲਗਾ ਦੇਣਾ, ਦੱਦੇ ਦੇ ਉੱਪਰ ਟਿੱਪੀ ਲਗਾ ਕਰਕੇ ਪਾਠ ਮਦੰਗ ਕਰਨਾ ਹੈ। ਮਾਇਆ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਵਿਆਪਤੰ, ਵਿਆਪਤੰ ਦੇ ਵਿੱਚ ਵੀ ਤੱਤੇ ਨੂੰ ਟਿੱਪੀ ਲੱਗੀ ਹੋਈ, ਸੋ ਪਾਠ ਵਿਆਪਤੰ ਕਰਨਾ ਹੈ। ਮ੍ਰਿਤੋ ਜਨਮ ਪਰਮੰਤ ਨਰਕ ਹੈ, ਅਨਕ ਉਪਾਵੰ ਨ ਸਿੱਧਿਅਤੇ। ਸੋ ਸੰਗਤ ਜੀ ਗੌਰ ਕਰਨਾ, ਮ੍ਰਿਤੋ ਪਾਠ ਦੇ ਵਿੱਚ ਜੋ ਜ਼ਿਆਦਾਤਰ ਅੱਖਰ ਉਹ ਪੈਰ ਦੇ ਵਿੱਚ ਲੱਗੇ ਹੋਏ, ਜਿਸ ਪ੍ਰਕਾਰ ਆਪ ਜੀ ਵੇਖੋਗੇ ਮੰਮੇ ਦੇ ਪੈਰ ਦੇ ਵਿੱਚ ਰਾਰਾ ਲੱਗਾ ਹੋਇਆ, ਤੱਤੇ ਦੇ ਪੈਰ ਦੇ ਵਿੱਚ ਹਲੰਤ ਲੱਗਾ ਹੈ, ਥੱਲੇ ਔਂਕੜ ਲੱਗਾ ਹੋਇਆ। ਸੋ ਪਾਠ ਮ੍ਰਿਤੋ, ਮ੍ਰਿਤੋ ਪਾਠ ਆਪ ਜੀਆਂ ਨੇ ਕਰਨਾ ਹੈ। ਮ੍ਰਿਤੋ ਜਨਮ ਪਰਮੰਤ ਨਰਕ ਹੈ। ਪਰਮੰਤ ਦੇ ਵਿੱਚ ਵੀ ਭੱਬੇ ਦੇ ਨਾਲ ਪਾਠ ਪਰਮੰਤ ਕਰਨਾ ਹੈ। ਨਰਕ ਹੈ, ਕਹਿ ਦੇ ਨਾਲ ਪਾਠ ਨਰਕ ਹੈ ਕਰਨਾ, ਪੂਰਨ ਵਿਸ਼ਰਾਮ ਲਗਾਉਣਾ ਹੈ। ਅਨਕ, ਦੋ ਪਾਠ ਗੁਰਬਾਣੀ ਦੇ ਅੰਦਰ ਆਉਂਦੇ ਹਨ, ਅਨੇਕ ਅਤੇ ਅਨਕ। ਅਨੇਕ ਉਦੋਂ ਹੁੰਦਾ ਹੈ ਜਦੋਂ ਨੰਨੇ ਨੂੰ ਲਾਂ ਲੱਗੀ ਹੋਵੇ, ਜਦੋਂ ਸਿਹਾਰੀ ਲੱਗੀ ਹੋਵੇ, ਜੋ ਇੱਥੇ ਲੱਗੀ ਹੈ, ਉਦੋਂ ਪਾਠ ਅਨਕ ਹੁੰਦਾ। ਅਨਕ ਉਪਾਵੰ, ਵਵੇ ਦੇ ਉੱਪਰ ਟਿੱਪੀ ਲੱਗੀ ਹੋਈ, ਸੋ ਪਾਠ ਉਪਾਵੰ। ਨੰਨਾ ਮੁਕਤਾ ਹੈ, ਸੋ ਨ ਸਿੱਧਿਅਤੇ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ, ਇਸ ਨੂੰ ਸਿੱਧਿਅਤੇ ਕਰਕੇ ਆਪ ਜੀਆਂ ਨੇ ਉਚਾਰਨ ਕਰਨਾ ਹੈ।
ਨਿਰਮਲੰ ਸਾਧ ਸੰਗ ਹੈ, ਜਪੰਤ ਨਾਨਕ ਗੋਪਾਲ ਨਾਮੰ। ਨਿਰਮਲੰ ਦੇ ਵਿੱਚ ਵੀ ਲੱਲੇ ਨੂੰ ਟਿੱਪੀ ਲੱਗੀ ਹੋਈ, ਸੋ ਪਾਠ ਨਿਰਮਲੰ। ਸਾਧ ਧੱਦੇ ਦੇ ਨਾਲ ਪਾਠ ਆਪ ਜੀਆਂ ਨੇ ਸਾਧ ਕਰਨਾ ਹੈ। ਸੰਗ ਹੈ ਤੇ ਪੂਰਨ ਵਿਸ਼ਰਾਮ ਲਗਾਉਣਾ ਹੈ। ਜਪੰਤ ਪੱਪੇ ਦੇ ਉੱਪਰ ਟਿੱਪੀ ਲਗਾ ਕਰਕੇ ਪਾਠ ਆਪ ਜੀਆਂ ਨੇ ਜਪੰਤ ਕਰਨਾ ਹੈ। ਨਾਨਕ ਗੋਪਾਲ ਨਾਮੰ, ਮੰਮੇ ਦੇ ਉੱਪਰ ਟਿੱਪੀ ਲਗਾ ਕਰਕੇ ਪਾਠ ਨਾਮੰ ਕਰਨਾ ਹੈ। ਰਮੰਤ ਗੁਣ ਗੋਬਿੰਦ ਨਿਤ ਪ੍ਰਤ ਹੈ। ਰਮੰਤ ਦੇ ਵਿੱਚ ਵੀ ਰਾਰੇ ਮੰਮੇ ਨੂੰ ਟਿੱਪੀ ਲਗਾ ਕਰਕੇ ਪਾਠ ਰਮੰਤ ਗੁਣ ਨਾਣੇ ਦੇ ਨਾਲ ਉਚਾਰਨ ਕਰਨਾ ਹੈ। ਗੋਬਿੰਦ ਇੱਥੇ ਪੂਰਨ ਵਿਸ਼ਰਾਮ ਹੈ। ਨਿਤ ਪ੍ਰਤ ਹੈ, ਤਹਿ ਲਗਾ ਕਰਕੇ ਪਾਠ ਨਿਤ ਪ੍ਰਤ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਤਰਨ ਸਰਨ ਸੁਆਮੀ ਰਮਨ ਸੀਲ ਪਰਮੇਸ਼ਰ ਹੈ। ਸੋ ਸੰਗਤ ਜੀ, ਨਾਣੇ ਦੇ ਨਾਲ ਇਹ ਦੋ ਪਾਠ ਆਪ ਜੀਆਂ ਨੇ ਉਚਾਰਨ ਕਰਨੇ ਹਨ। ਤਰਨ ਸਰਨ ਸੁਆਮੀ ਤੇ ਪੂਰਨ ਵਿਸ਼ਰਾਮ ਹੈ। ਫਿਰ ਤੋਂ ਨਾਣੇ ਦੇ ਨਾਲ ਪਾਠ ਰਮਨ ਕਰਨਾ। ਸੀਲ ਪਰਮੇਸ਼ਰ ਹੈ, ਰਹਿ ਲਗਾ ਕਰਕੇ ਪਾਠ ਪਰਮੇਸ਼ਰ ਹੈ ਕਰਨਾ। ਗੌਰ ਕਰਨਾ, ਜੋ ਪੱਪਾ ਰਾਰਾ ਮੰਮੇ ਨੂੰ ਲਾ, ਸੋ ਸੱਸੇ ਨੂੰ ਔਂਕੜ ਲੱਗਾ ਹੋਇਆ, ਜਿਹੜਾ ਸੱਸੇ ਨੂੰ ਔਂਕੜ ਲੱਗਾ ਹੋਇਆ ਇਹਦਾ ਉਚਾਰਨ ਆਪ ਜੀਆਂ ਨੇ ਜ਼ਰੂਰ ਕਰਨਾ, ਇਹ ਛੁੱਟ ਜਾਂਦਾ ਹੈ। ਪਾਠ ਪਰਮੇਸ਼ਰ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਨਾਨਾ ਲਗਾ ਕਰਕੇ ਪਾਠ ਕਰਨ ਕਾਰਨ ਸਮਰੱਥ ਹੈ, ਥਹਿ ਲਗਾ ਕਰਕੇ ਪਾਠ ਸਮਰੱਥ ਹੈ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਦਾਨ ਦੇਤ ਨੰਨਾ ਲਗਾ ਕਰਕੇ ਪਾਠ ਦਾਨ ਕਰਨਾ, ਦੇਤ ਪ੍ਰਭ ਪੂਰਨ ਹੈ, ਨਹਿ ਲਗਾ ਕਰਕੇ ਪੂਰਨ ਹੈ ਆਪ ਜੀਆਂ ਨੇ ਇਸ ਪਾਠ ਦਾ ਜਿਹੜਾ ਉਚਾਰਨ ਕਰਨਾ ਹੈ। ਨਿਰਾਸ ਆਸ ਕਰਣੰ ਸਗਲ ਅਰਥ ਆਲਹਿ। ਸੋ ਸੰਗਤ ਜੀ, ਪਾਠ ਨਿਰਾਸ ਨੰਨੇ ਨੂੰ ਸਿਹਾਰੀ ਲਗਾ ਕਰਕੇ, ਫਿਰ ਆਸ ਕਰਣੰ ਨਾਣੇ ਦੇ ਉੱਪਰ ਟਿੱਪੀ ਹੈ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਸਗਲ ਅਰਥ ਆਲਹਿ, ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ, ਆਲਹਿ ਅਹ ਲਗਾ ਕਰਕੇ, ਅਹ ਲਗਾ ਕਰਕੇ ਪਾਠ ਆਲਹਿ ਕਰਨਾ ਹੈ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕਹਿ। ਨਾਨਾ ਲਗਾ ਕਰਕੇ ਪਾਠ ਗੁਣ ਕਰਨਾ, ਧੱਦੇ ਦੇ ਸਹਿਤ ਪਾਠ ਨਿਧਾਨ ਆਵੇਗਾ। ਸਿਮਰੰਤ ਦੇ ਵਿੱਚ ਰਾਰੇ ਨੂੰ ਟਿੱਪੀ ਲੱਗੀ ਹੋਈ, ਨਾਨਕ ਤੇ ਪੂਰਨ ਵਿਸ਼ਰਾਮ ਹੈ। ਸਗਲ ਜਾਚੰਤ, ਚੱਚੇ ਦੇ ਉੱਪਰ ਟਿੱਪੀ ਹੈ, ਸੋ ਪਾਠ ਜਾਚੰਤ ਕਰਨਾ ਹੈ। ਇਸੇ ਪ੍ਰਕਾਰ ਇਸ ਪਾਠ ਦਾ ਉਚਾਰਨ ਕਰਨਾ। ਜਾਚਕਹਿ, ਕਹਿ ਦੇ ਨਾਲ ਪਾਠ ਆਪ ਜੀਆਂ ਨੇ ਜਾਚਕਹਿ ਕਰਨਾ ਹੈ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਨਹਿ। ਸੋ ਸੰਗਤ ਜੀ, ਦੁਰਗਮ ਆਪ ਜੀਆਂ ਨੇ ਪਾਠ ਉਚਾਰਨ ਕਰਨਾ। ਸਥਾਨ ਸੁਗਮੰ, ਮੰਮੇ ਦੇ ਉੱਪਰ ਟਿੱਪੀ ਲੱਗੀ ਹੋਈ, ਇੱਥੇ ਪੂਰਨ ਵਿਸ਼ਰਾਮ ਹੈ। ਮਹਾ ਦੂਖ ਸਰਬ ਸੂਖਨਹਿ, ਨਹਿ ਲਗਾ ਕਰਕੇ ਪਾਠ ਆਪ ਜੀਆਂ ਨੇ ਸੂਖਨਹਿ ਕਰਨਾ ਹੈ। ਦੁਰਬਚਨ ਭੇਦ ਭਰਮੰ ਸਾਕਤ ਪਿਸਨੰਤ ਸੁਰਜਨਹਿ। ਦੁਰਬਚਨ ਭੇਦ ਭੱਬਾ ਲਗਾ ਕਰਕੇ ਪਾਠ ਕਰਨਾ। ਭਰਮੰ ਇੱਥੇ ਪੂਰਨ ਵਿਸ਼ਰਾਮ ਹੈ। ਸਾਕਤ ਪਿਸਨੰਤ ਸੁਰਜਨਹਿ, ਲਹਿ ਨਹਿ ਲਗਾ ਕਰਕੇ ਪਾਠ ਸੁਰਜਨਹਿ ਆਪ ਜੀਆਂ ਨੇ ਉਚਾਰਨ ਕਰਨਾ ਹੈ। ਅਸਥਿਤੰ ਸੋਗ ਹਰਖੰ ਭੈ ਖੀਨੰਤ ਨਿਰਭਵਹਿ। ਸੋ ਸੰਗਤ ਜੀ, ਪਾਠ ਅਸਥਿਤੰ ਕਰਨਾ ਹੈ। ਸੋਗ ਹਰਖੰ ਇੱਥੇ ਪੂਰਨ ਵਿਸ਼ਰਾਮ ਹੈ। ਭੈ ਖੀਨੰਤ ਨਿਰਭਵਹਿ, ਵਹਿ ਲਗਾ ਕਰਕੇ ਪਾਠ ਨਿਰਭਵਹਿ ਕਰਨਾ ਹੈ। ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਿਅਨ ਪ੍ਰਭ ਮਇਆ। ਸੋ ਸੰਗਤ ਜੀ, ਭੱਬੇ ਦੇ ਉੱਪਰ ਦੁਲਾਵਾਂ ਲੱਗੀਆਂ ਹੋਈਆਂ, ਭੈ ਉਚਾਰਨ ਕਰਨਾ ਹੈ। ਅਟਵੀਅੰ ਦੇ ਵਿੱਚ ਐੜੇ ਨੂੰ ਟਿੱਪੀ ਲੱਗੀ ਹੋਈ, ਸੋ ਪਾਠ ਅਟਵੀਅੰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਮਹਾਨਗਰ, ਇਹ ਜਿਹੜਾ ਪਾਠ ਹੈ ਨਾ, ਇਹਨੂੰ ਭਾਰਾ ਕਰਕੇ ਆਪ ਜੀਆਂ ਨੇ ਉਚਾਰਨ ਨਗਰ ਕਰਨਾ। ਬਾਸੰਗ ਦੇ ਵਿੱਚ ਪੂਰਨ ਵਿਸ਼ਰਾਮ ਹੈ। ਧਰਮ ਲਖਿਅਨ, ਲਖਿਅਨ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਪ੍ਰਭ ਮਇਆ। ਸੋ ਸੰਗਤ ਜੀ, ਇਸ ਪ੍ਰਕਾਰ ਦੇ ਨਾਲ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸਾਧ ਸੰਗਮ ਰਾਮ ਰਾਮ ਰਮਨੰ ਸਰਨ ਨਾਨਕ ਹਰ ਹਰ ਦਇਆਲ ਚਰਣੰ।
ਧੱਦੇ ਦੇ ਨਾਲ ਪਾਠ ਸਾਧ ਸੰਗਮ। ਰਾਮ ਰਾਮ ਰਮਨੰ ਉਚਾਰਨ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਸਰਨ ਨਾਨਕ ਹਰ ਹਰ ਦਇਆਲ ਚਰਨੰ। ਦਇਆਲ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਸੋ ਇਸੇ ਪ੍ਰਕਾਰ ਇਸ ਪਾਠ ਦਾ ਆਪ ਜੀਆਂ ਨੇ ਉਚਾਰਨ ਕਰਨਾ। ਹੇ ਅਜਿਤ ਸੂਰ ਸੰਗਰਾਮੰ ਅਤ ਬਲਣਾ ਬਹੁ ਮਰਦਨ ਹੈ। ਸੋ ਸੰਗਤ ਜੀ, ਆਪ ਜੀਆਂ ਨੇ ਹੇ ਬੋਲਣਾ, ਹਾਹੇ ਨੂੰ ਲਾਂ ਲੱਗੀ ਹੋਈ, ਅਜਿੱਤ ਦੇ ਵਿੱਚ ਜੱਜੇ ਨੂੰ ਸਿਹਾਰੀ ਹੈ। ਸੂਰ ਸੰਗਰਾਮੰ, ਸੱਸੇ ਦੇ ਉੱਪਰ ਟਿੱਪੀ ਲਗਾ ਕਰਕੇ ਪਾਠ, ਗੱਗੇ ਦੇ ਪੈਰ ਦੇ ਵਿੱਚ ਰਾਰਾ ਲੱਗਾ ਹੋਇਆ, ਸੋ ਇਹਨੂੰ ਕੰਨਾ ਲੱਗ ਜਾਣਾ। ਸੰਗਰਾਮੰ, ਇੱਥੇ ਪੂਰਨ ਵਿਸ਼ਰਾਮ ਹੈ। ਅਤ ਬਲਣਾ ਬਹੁ ਮਰਦਨ ਹੈ, ਨਹਿ ਲਗਾ ਕਰਕੇ ਮਰਦਨ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਗਨ ਗੰਧਰਬ ਦੇਵ ਮਾਨੁਖਿਅੰ ਪਸ ਪੰਖੀ ਬੇਮੋਹਨ ਹੈ। ਨਾਨੇ ਦੇ ਨਾਲ ਪਾਠ ਗਨ ਕਰਨਾ, ਗੰਧਰਬ ਧੱਦਾ ਲਗਾ ਕਰਕੇ ਉਚਾਰਨ ਕਰਨਾ, ਦੇਵ ਮਾਨੁਖਿਅੰ। ਸੋ ਸੰਗਤ ਜੀ, ਆਪ ਜੀ ਸਕਰੀਨ ਦੇ ਉੱਪਰ ਪਾਠ ਵੇਖ ਸਕਦੇ ਹੋ। ਮਾਨੁਖਿਅੰ, ਇੱਥੇ ਪੂਰਨ ਵਿਸ਼ਰਾਮ ਹੈ। ਪਸ ਪੰਖੀ ਬੇਮੋਹਨ ਹੈ, ਨਹਿ ਲਗਾ ਕਰਕੇ ਪਾਠ ਬੇਮੋਹਨ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਹਰ ਕਰਨ ਹਾਰੰ ਨਮਸਕਾਰੰ ਸਰਨ ਨਾਨਕ ਜਗਦੀਸ਼ੁਰ ਹੈ। ਸੋ ਸੰਗਤ ਜੀ, ਕਰਨ ਹਾਰੰ ਆਪ ਜੀਆਂ ਨੇ ਹਰ ਬੋਲਣਾ, ਕਰਨ ਹਾਰੰ ਦੇ ਵਿੱਚ ਹਾਹੇ ਨੂੰ ਟਿੱਪੀ ਲੱਗੀ ਹੋਈ, ਸੋ ਕਰਨ ਹਾਰੰ ਬੋਲਣਾ। ਨਮਸਕਾਰੰ ਦੇ ਵਿੱਚ ਵੀ ਰਾਰੇ ਨੂੰ ਟਿੱਪੀ ਹੈ, ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਸਰਨ ਨਾਣੇ ਦੇ ਸਹਿਤ ਉਚਾਰਨ ਕਰਨਾ। ਨਾਨਕ ਜਗਦੀਸ਼ੁਰ ਹੈ, ਜਗਦੀਸ਼ਵਰ ਹੈ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਸੱਸੇ ਨੂੰ ਔਂਕੜ ਲਗਾ ਕਰਕੇ ਪਾਠ ਜਗਦੀਸ਼ਵਰ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਇਸ ਵੀਡੀਓ ਦੇ ਵਿੱਚ ਆਪ ਜੀਆਂ ਨੇ 45 ਪੌੜੀਆਂ ਦੀ santhya ਕਰ ਲਈ ਹੈ। ਜੋ ਬਾਕੀ ਦੀ santhya ਉਹ ਆਪ ਅਗਲੀਆਂ ਵੀਡੀਓਆਂ ਦੇ ਵਿੱਚ ਸਰਵਣ ਕਰੋਗੇ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਆਓ ਗੱਜ ਕਰਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।